ਆਹ ਦੇ ਅਨਾਜ ਪਿਆ ਚੱਲ ਥੱਲੇ।
ਸਾਰਿਆਂ ਨੂੰ ਬੁਲਾਈਏ।
ਉੱਥੇ ਮਿਲ ਲੈਂਦੇ ਆ।
ਆਹ ਦੇਖੋ ਨੁਕਸਾਨ, 3 ਕਿੱਲੇ ਕਣਕ ਦੇ ਬੁਰੀ ਤਰ੍ਹਾਂ ਬਰਬਾਦ ਹੋ ਗਏ। ਦੋਦੜਾ ਪਿੰਡ ਹੈ ਜੀ, 3 ਕਿੱਲੇ ਕਣਕ ਦੇ ਨੇ। ਤੇ ਨਾੜ ਕਿੰਨਾ ਹੋਇਆ ਜੀ? 25 ਕਿੱਲੇ ਨਾੜ ਦੇ ਜੀ। ਆ ਦੂਰ ਦੂਰ ਤੱਕ ਦੇਖੋ ਜੀ, ਕਣਕ ਦਾ ਬੁਰਾ ਹਾਲ ਹੋਇਆ ਪਿਆ ਜੀ। ਦੂਰ ਦੂਰ ਤੱਕ ਕਣਕ ਦਿਖਦੀ ਹੈ ਸੜੀ, ਸਾਰੀ ਉਹ ਸੜ ਗਈ ਜੀ ਕਣਕ, ਸਾਰੀ, ਸਾਰੀ ਉਹ ਕਣਕ ਸੜ ਗਈ ਜੀ। ਆਹ ਦੇਖੋ ਜੀ ਕਣਕ, ਸਮਾਣੇ ਨੇੜੇ ਦੋਦੜਾ ਪਿੰਡ ਹੈ ਜੀ, ਜਿੱਥੇ ਕਣਕ ਦਾ ਬੁਰੀ ਤਰ੍ਹਾਂ ਨੁਕਸਾਨ ਹੋਇਆ। ਆਹ ਦੇਖੋ ਜੀ, ਸੜੀ ਪਈ ਆ ਸਾਰੀ ਕਣਕ। ਬੱਲੀਆਂ ਜਿਹੜਾ ਮਾੜਾ ਮੋਟਾ ਬਚਿਆ, ਆਹ ਦੇਖੋ ਜੀ, ਬੱਲੀਆਂ ਵੀ ਬੁਰੀ ਤਰ੍ਹਾਂ ਸੜੀਆਂ ਪਈਆਂ ਨੇ। ਜਿਹੜਾ ਮਾੜਾ ਮੋਟਾ ਜਿੱਥੇ ਕਣਕ ਨਹੀਂ ਪਈ ਜੀ, ਅੱਗ ਨਹੀਂ ਪਈ। ਆਹ ਦੇਖੋ, ਇੱਕ ਤਲੀ ਕਣਕ ਦੀ ਖੜੀ ਹੈ। ਆਹ ਦੇਖੋ, ਆਹ ਇੰਨੀ ਕੁ ਤਲੀ, ਕਿੱਡੀ ਤਕੜੀ ਕਣਕ ਸੀ ਜੀ ਕਿਸਾਨ ਦੀ, ਸਾਰੀ ਇੰਨੀ ਕੁ ਖੜੀ ਹੈ ਜੀ ਇੱਕ ਤਲੀ, ਬਾਕੀ ਸਾਰੀ ਬੁਰੀ ਤਰ੍ਹਾਂ ਬਰਬਾਦ ਹੋ ਗਈ ਜੀ। ਆਹ ਦੇਖੋ, ਦੂਰ ਦੂਰ ਤੱਕ ਕਣਕ ਦਾ ਸੜ ਕੇ ਸਵਾਹ ਹੋ ਗਈ ਜੀ। ਆਹ ਦੇਖੋ, ਉਹ ਦੂਰ ਤੱਕ ਜਿੱਧਰ ਵੀ ਦੇਖਦੇ ਆ ਜੀ, ਦੂਰ ਦੂਰ ਤੱਕ ਕਣਕ ਸਾਰੀ ਸੜ ਕੇ ਸਵਾਹ ਹੋ ਗਈ ਜੀ। 3 ਏਕੜ ਤਾਂ ਬਿਲਕੁਲ ਹੀ ਸਾਰੇ ਸੜ ਕੇ ਸਵਾਹ ਹੋ ਗਏ ਜੀ। ਤੇ ਬਾਕੀ ਦਾ ਕਣਕ ਬਣਾਉਣ ਵਾਸਤੇ ਨਾੜ ਸੀਗਾ, ਨਾੜ ਕਿੰਨਾ ਨਾੜ ਸੀਗਾ ਜੀ?
25 ਕਿੱਲੇ, 25 ਕਿੱਲੇ।
25 ਕਿੱਲੇ ਨਾੜ ਦੇ ਨੇ ਜੀ, ਉਹ ਵੀ ਬੁਰੀ ਤਰ੍ਹਾਂ ਬਰਬਾਦ ਹੋ ਗਏ ਜੀ।
ਸਾਡੇ ਨਾਲ ਨੇ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਬਲਾਕ ਸਮਾਣਾ ਦੇ ਪ੍ਰਧਾਨ ਸੁਖਵਿੰਦਰ ਸਿੰਘ ਫਤਿਹ ਮਾਜਰੀ। ਆਓ ਕਰਦੇ ਹਾਂ ਉਹਨਾਂ ਨਾਲ ਗੱਲਬਾਤ। ਸੁਖਵਿੰਦਰ ਪ੍ਰਧਾਨ ਸਾਹਿਬ, ਇਹ ਜਿਹੜਾ ਨੁਕਸਾਨ ਹੋਇਆ, ਕਿੰਨਾ ਨੁਕਸਾਨ ਹੋਇਆ ਜੀ?
ਇਹ ਤਕਰੀਬਨ ਜੀ 3, 3.5 ਕਿੱਲੇ ਤਾਂ ਕਣਕ ਦੇ ਸੜ ਗਏ ਨੇ। ਆਪਣਾ ਕਿਸਾਨ ਸੀ ਇੱਥੋਂ ਦੋਦੜੇ ਪਿੰਡ ਦਾ ਜਸਵੀਰ ਸਿੰਘ, ਉਹਨਾਂ ਦਾ ਕਣਕ ਦਾ ਨੁਕਸਾਨ ਹੋਇਆ ਤੇ ਨਾਲ ਸਾਥੀ ਆਪਣੇ ਗਵਾਂਢੀ ਤੇ ਉਹਨਾਂ ਦੇ 25-26 ਕਿੱਲੇ ਜਾਣੀ ਆਪਣੇ ਨਾੜ ਸੀ ਕਣਕ ਦਾ ਜਿਹੜਾ ਵੱਢਿਆ ਪਿਆ, ਉਹ ਨਾੜ ਵੀ ਸੜ ਗਿਆ ਜੀ।
ਅੱਛਾ, ਅੱਛਾ। ਕਣਕ ਦੇ ਕਿੰਨੇ ਕਿੱਲੇ ਨੇ ਜੀ?
ਕਣਕ ਦੇ 3 ਕਿੱਲੇ ਨੇ ਜੀ। ਤਿੰਨ ਦਾ ਘੇਰਾ ਪਾਇਆ ਹੋਇਆ ਸੀ। ਆਹ ਦੇਖ ਲਓ ਤੁਸੀਂ, ਬੱਲੀਆਂ ਬਿਲਕੁਲ ਸੜ ਕੇ ਸੁਆਹ ਹੋ ਗਈਆਂ ਜੀ। ਇਹੀ ਇਹ ਘੇਰੇ 'ਚ ਮਸ਼ੀਨ ਚੱਲ ਰਹੀ ਜਿੱਥੇ ਇਹ ਅੱਗ ਲੱਗੀ ਹੈ ਜੀ। ਕੰਬਾਈਨ ਤੋਂ ਸ਼ਾਰਟ ਸਰਕਟ ਹੋ ਕੇ ਇਹ ਅੱਗ ਲੱਗੀ ਪਈ ਹੈ। ਤੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਇਹ ਕਿਸਾਨ ਦੀ ਭਰਪਾਈ ਕੀਤੀ ਜਾਵੇ 50-60 ਹਜ਼ਾਰ ਰੁਪਈਆ ਪਰ ਏਕੜ ਦੇ ਹਿਸਾਬ ਨਾਲ, ਜਿੰਨੀ ਵੀ ਕਣਕ ਸੜੀ ਆ ਉਹਦਾ, ਤੇ ਜਿਹੜਾ ਨਾੜ ਸੜਿਆ, ਨਾੜ ਦਾ ਇਹਨਾਂ ਨੂੰ ਭਰਪਾਈ ਕੀਤੀ ਜਾਵੇ। ਕਿਉਂ ਇਹ ਕਿਸਾਨ ਵੀ ਪਹਿਲੀ ਵਿਚਾਰਾ ਇੱਕ ਤਾਂ ਹੈਂਡੀਕੈਪਟ ਆ ਜੀ, ਦੋਨੇ ਬਾਹਾਂ ਤੋਂ ਅਪਾਹਜ ਹੈ, ਤੇ ਦੂਸਰਾ ਨੰਬਰ ਇਹ ਪਸ਼ੂਆਂ ਦਾ ਚਾਰਾ ਵੀ ਵਗ ਗਿਆ ਤੇ ਬੱਚਿਆਂ ਦੇ ਖਾਣ ਦੀ ਕਣਕ ਵੀ ਵਗ ਗਈ। ਹੁਣ ਇਹ ਸਾਲ ਭਰ ਵਿਚਾਰਾ ਕਿਸਾਨ ਕਿੱਧਰ ਜਾਊਗਾ, ਕਿੱਥੋਂ ਬੈਂਕਾਂ ਦਾ ਕਰਜ਼ਾ ਮੋੜੂ ਇਹ, ਕਿੱਥੋਂ ਆੜ੍ਹਤੀਆਂ ਦਾ ਕਰਜ਼ਾ ਮੋੜੂਗਾ? ਸੋ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਇਹਦੀ ਬਾਂਹ ਫੜੀ ਜਾਵੇ, ਆ ਕੇ ਇਹਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ ਤਾਂ ਕਿ ਇਹ ਆਪਣੇ ਬੱਚਿਆਂ ਨੂੰ ਪੜ੍ਹਾ ਲਿਖਾ ਸਕੇ ਤੇ ਅੱਗੇ ਵਾਸਤੇ ਆਪਣੀ ਕੋਈ ਫਸਲ ਦਾ ਮਾੜਾ ਮੋਟਾ ਖਰਚਾ ਚੁੱਕ ਸਕੇ। ਸਰਕਾਰ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ, ਕਿਉਂ ਇਹ ਸਮਾਣੇ ਦੇ ਬਿਲਕੁਲ ਨਾਲ 2-2.5 ਕਿਲੋਮੀਟਰ ਸਮਾਣੇ ਦੇ ਨਾਲ ਹੀ ਲੱਗਦਾ ਹੈ। ਲੋਕਲ ਪ੍ਰਸ਼ਾਸਨ ਵੀ ਕੱਲ੍ਹ ਆਇਆ, ਸਾਨੂੰ ਪਤਾ ਲੱਗਿਆ, ਬਹੁਤ ਸਹਿਯੋਗ ਦਿੱਤਾ ਉਹਨਾਂ ਨੇ, ਨਗਰ ਨਿਵਾਸੀਆਂ ਨੇ ਵੀ ਬਹੁਤ ਸਹਿਯੋਗ ਦਿੱਤਾ ਹੈ। ਤੇ ਹੁਣ ਆ ਕੇ ਇਹਨਾਂ ਦੀ ਬਾਂਹ ਫੜਨ ਤੇ ਜਿਹੜਾ ਬਣਦਾ ਮੁਆਵਜ਼ਾ ਇਹ ਕਿਸਾਨ ਨੂੰ ਮਿਲਣਾ ਚਾਹੀਦਾ। ਤੇ ਨਾਲ ਜਿਹੜੇ ਭਰਾਵਾਂ ਦਾ, ਕਿਸਾਨਾਂ ਦਾ, ਦੂਜਿਆਂ ਦੇ, ਗੁਆਂਢੀਆਂ ਦੇ ਵੀ ਸੇਕ ਲੱਗਿਆ, ਜਿਵੇਂ ਨਾੜ ਸੜਿਆ, ਤੁਸੀਂ ਦੂਰ ਤੱਕ ਦੇਖ ਸਕਦੇ ਹੋ, 25-30 ਕਿੱਲਿਆਂ ਤੱਕ ਅੱਗ ਘੁੰਮੀ ਹੈ। ਇਹ ਤਾਂ ਬਹੁਤ ਦੂਰ ਤੱਕ ਸਿੱਧੂ ਸਾਹਿਬ ਨੁਕਸਾਨ ਹੋਣਾ ਸੀ ਜੇ ਪਿੰਡ ਦੇ ਲੋਕ ਨਾ ਸਾਥ ਦਿੰਦੇ ਤੇ ਲੋਕਲ ਪ੍ਰਸ਼ਾਸਨ ਨਾ ਪਹੁੰਚਦਾ, ਉਰੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵਗੈਰਾ ਨਾ ਆਉਂਦੀਆਂ, ਆਪਣੀ ਕਿੰਨੇ ਕੁ ਪਿੰਡਾਂ ਤੱਕ ਜਾਣੀ ਸੀ। ਆਹ ਲਾਗੇ ਤੁਸੀਂ ਦੇਖ ਸਕਦੇ ਹੋ, ਸਹਿਜਪੁਰਾ ਪਿੰਡ ਆ ਗਿਆ, ਅੱਗੇ ਤੱਕ ਬਹੁਤ ਦੂਰ ਤੱਕ ਇਹ ਅੱਗ ਨੇ ਜਾਣਾ ਸੀ। ਪਰ ਇਹ ਤਾਂ ਪ੍ਰਮਾਤਮਾ ਦੀ ਰਜ਼ਾ ਨਾਲ ਵੀ ਚਲੋ ਲੋਕ ਆ ਗਏ ਤੇ ਨਾਲ ਲਵੇ ਦੀ ਪਿੰਡ ਦੇ ਨੇੜੇ ਕਰਕੇ ਰੋਡ ਚੱਲਦਾ ਸੀ, ਦੇਖੋ ਦੇਖ ਸਾਰਿਆਂ ਨੇ ਸਹਿਯੋਗ ਦਿੱਤਾ ਵੀ ਚਲੋ ਇੰਨਾ ਕੁ ਵੀ ਨੁਕਸਾਨ ਤਾਂ ਹੋਇਆ ਜ਼ਰੂਰ, ਕੋਈ 3 ਏਕੜ ਸੜ ਕੇ ਅੱਗ ਦੇ ਨਾਲ ਕਣਕ ਸੜ ਕੇ ਰੁਕ ਗਈ ਤੇ 25 ਕਿੱਲੇ ਨਾੜ ਸੜ ਗਿਆ। ਤੇ ਹੁਣ ਪ੍ਰਸ਼ਾਸਨ ਨੂੰ ਇਹ ਹੈ ਵੀ ਇਹ ਗਰੀਬ ਕਿਸਾਨ ਦੀ ਭਰਪਾਈ ਕੀਤੀ ਜਾਵੇ, ਹੈਂਡੀਕੈਪਟ ਬੰਦਾ ਵਿਚਾਰਾ, ਵੀ ਜੋ ਵੀ ਯੋਗ ਮੁਆਵਜ਼ਾ ਬਣਦਾ ਇਹਨੂੰ ਮੁਆਵਜ਼ਾ ਮਿਲਣਾ ਚਾਹੀਦਾ ਜੀ।
ਤੇ ਸਾਡੀਆਂ ਜਿਹੜੀਆਂ ਸੰਸਥਾਵਾਂ ਨੇ, ਜਿਵੇਂ ਸਾਡੇ NRI ਭਰਾ ਨੇ, ਹੋਰ ਕਿੰਨੀਆਂ ਹੀ ਜਥੇਬੰਦੀਆਂ ਨੇ, ਸਮਾਜ ਸੇਵਕ ਜਥੇਬੰਦੀਆਂ ਨੇ, ਕਿਸਾਨ ਯੂਨੀਅਨਾਂ ਨੇ, ਪ੍ਰਸ਼ਾਸਨ ਹੈ, ਉਹਨਾਂ ਨੂੰ ਕੋਈ ਇਸ ਮਤਲਬ ਕਿਸਾਨ ਦਾ ਜਿਹੜਾ ਨੁਕਸਾਨ ਹੋਇਆ ਹੈ, ਉਹਦੀ ਭਰਪਾਈ ਦੀ ਕੋਈ ਅਪੀਲ ਕਰੋਗੇ?
ਹਾਂ, ਅਸੀਂ ਇਹ ਸਾਰਿਆਂ ਨੂੰ ਦੇਖੋ, ਜਿਵੇਂ ਸਾਡੀ ਬਹੁਤ ਵੱਡੀ ਸੰਸਥਾ ਖਾਲਸਾ ਏਡ ਵਾਲੇ ਨੇ, ਬਾਕੀ ਹੋਰ ਸੰਸਥਾ ਬਹੁਤ ਨੇ ਜੀ, ਜਿਹੜੀਆਂ ਬਾਹਾਂ ਫੜਦੀਆਂ ਨੇ ਔਖੇ ਟਾਈਮਾਂ 'ਚ। ਸੋ ਆਉਣ, ਇਹਨਾਂ ਦਾ ਆ ਕੇ ਸਾਥ ਦੇਣ। ਮੈਂ ਤਾਂ ਕਹਿੰਦਾ ਜੀ ਇਹਦੇ ਕਦੇ ਭਰਪਾਈ ਹੋਵੇ ਵਿਚਾਰੇ ਦੀ, ਅਗਲੀ ਆਪਣੇ ਫਸਲ ਦਾ, ਆਪਣੇ ਬੱਚਿਆਂ ਦਾ ਢਿੱਡ ਭਰਦਾ ਹੋਵੇ, ਇਹਨੂੰ ਮੁਆਵਜ਼ਾ ਮਿਲਣਾ ਚਾਹੀਦਾ ਜੀ। NRI ਭਰਾਵਾਂ ਨੂੰ ਵੀ ਬੇਨਤੀ ਹੈ ਵੀ ਵੱਧ ਤੋਂ ਵੱਧ ਇਹਦਾ ਸਹਿਯੋਗ ਕਰੋ ਵਿਚਾਰੇ ਨੂੰ, ਇਹਨੂੰ ਚਾਰ ਪੈਸੇ ਮਿਲਣ ਤਾਂ ਆਪਣੇ ਬੱਚਿਆਂ ਦਾ ਭਵਿੱਖ ਆਉਣ ਵਾਲਾ ਉਜਵਲਾ ਕਰ ਲੇ ਜੀ ਇਹ। ਸੋ ਸਾਡੀ ਤਾਂ ਇਹੀ ਬੇਨਤੀ ਹੈ ਵੀ ਸਾਰੀਆਂ ਜਥੇਬੰਦੀਆਂ ਨੂੰ, ਸਾਰੀਆਂ ਸੰਸਥਾਵਾਂ ਨੂੰ ਇਹਦੀ ਬਾਂਹ ਫੜਨੀ ਚਾਹੀਦੀ ਹੈ। ਸੋ ਜਿੰਨੀਆਂ ਵੀ ਜਥੇਬੰਦੀਆਂ ਨੇ ਸਭ ਨੂੰ ਮੈਂ ਆਪਣੇ ਵੱਲੋਂ ਵੀ, ਸਾਡੀ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਵੱਲੋਂ, ਮੇਰੇ ਨਾਲ ਇਕਾਈ ਪ੍ਰਧਾਨ ਸਾਹਿਬ ਵੀ ਖੜੇ ਨੇ ਪਿੰਡ ਦੋਦੜਾ ਦੇ। ਸੋ ਸਾਰਿਆਂ ਦਾ ਬਹੁਤ ਸਹਿਯੋਗ ਹੈ ਤੇ ਅਸੀਂ ਸਾਰੇ ਸਮੁੱਚੀਆਂ ਟੀਮਾਂ ਨੂੰ ਬੇਨਤੀ ਕਰਦੇ ਹਾਂ ਵੀ ਆ ਕੇ ਇਹਨਾਂ ਦੀ ਬਾਂਹ ਫੜਨ। ਸੋ ਇਹਨਾਂ ਨੂੰ ਬਣਦਾ ਮੁਆਵਜ਼ਾ ਮਿਲਣਾ ਚਾਹੀਦਾ ਜੀ।
ਸੋ ਸਾਡੇ ਨਾਲ ਨੇ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਪਿੰਡ ਦੋਦੜਾ ਇਕਾਈ ਦੇ ਪ੍ਰਧਾਨ। ਪ੍ਰਧਾਨ ਸਾਹਿਬ, ਕੀ ਨਾਮ ਹੈ ਜੀ?
ਰਾਮ ਸਿੰਘ ਜੀ।
ਰਾਮ ਸਿੰਘ ਜੀ, ਇਹ ਜਿਹੜਾ ਨੁਕਸਾਨ ਹੋਇਆ ਤੁਹਾਡੇ ਪਿੰਡ ਦੇ ਕਿਸਾਨ ਦਾ, ਇਹਨੂੰ ਕਿਵੇਂ ਦੇਖਦੇ ਹੋ ਜੀ?
ਬਸ ਤੁਹਾਨੂੰ ਪਤਾ ਹੀ ਆ, ਦੇਖ ਰਹੇ ਹੋ ਤੁਸੀਂ ਹੁਣ, ਬਹੁਤ ਜ਼ਿਆਦਾ ਹੋ ਗਿਆ।
ਤੇ ਮਤਲਬ ਕੋਈ ਪ੍ਰਸ਼ਾਸਨ ਨੂੰ, ਸਾਡੇ NRI ਭਰਾਵਾਂ ਨੂੰ, ਹੋਰ ਸਾਡੀਆਂ ਸਮਾਜ ਸੇਵੀ ਸੰਸਥਾਵਾਂ ਨੇ ਤੇ ਉਹਨਾਂ ਨੂੰ ਜਾਂ ਪ੍ਰਸ਼ਾਸਨ ਨੂੰ ਕੋਈ ਮਦਦ ਦੀ ਅਪੀਲ ਕਰਨੀ ਚਾਹੁੰਦੇ ਹੋ?
ਅਪੀਲ ਤਾਂ ਚੰਗੀ ਗੱਲ ਹੈ ਜੇ ਇਹਨਾਂ ਨੂੰ ਮਿਲੇ ਕੁਛ। ਨਾੜ ਹੋ ਗਿਆ 20-25 ਕਿੱਲੇ ਦਾ, ਕਣਕ ਹੋ ਗਈ।
ਹੈ ਜੀ।
ਜੇ ਕੋਈ ਮਦਦ ਕਰੇ, ਚੰਗੀ ਗੱਲ ਆ।
ਮਦਦ ਦੀ ਅਪੀਲ ਕਰਦੇ ਹੋ ਜੀ?
ਹਾਂ ਜੀ, ਹਾਂ, ਹਾਂ, ਮਦਦ ਕਰੇ, ਚੰਗੀ ਗੱਲ ਆ।
ਅੱਛਾ, ਪ੍ਰਸ਼ਾਸਨ ਦਾ ਕੋਈ ਅਧਿਕਾਰੀ ਆਇਆ ਜੀ?
ਆਇਆ ਸੀ, ਹਾਂ ਜੀ।
ਕੀ ਕਿਹਾ ਜੀ ਉਹਨਾਂ ਨੇ, ਵਿਸ਼ਵਾਸ ਦਿਵਾਇਆ?
ਮਾੜਾ ਮੋਟਾ ਤਾਂ ਕਹੇ ਜਾਂਦੇ ਨੇ।
ਅੱਛਾ, ਕੋਈ ਪੂਰਨ ਤੌਰ ਤੇ ਨਹੀਂ ਮਤਲਬ ਮਦਦ ਕੋਈ ਉਹ ਕਰਿਆ ਹੈ ਜੀ?
ਆਹ ਤਾਂ ਬਣੇ ਤੋਂ ਜਾਣੇ ਅਸਲ ਤਾਂ।
ਜਦੋਂ ਮਤਲਬ ਦੇਣਗੇ। ਹਾਂ। ਅਜੇ ਤਾਂ ਵਿਸ਼ਵਾਸ ਦਿਵਾਇਆ ਹੋਣਾ।
ਹਾਂ, ਹਾਂ ਜੀ, ਹਾਂ।
ਠੀਕ ਹੈ ਜੀ। ਸਾਡੇ ਨਾਲ ਨੇ ਦੋਦੜਾ ਦੇ ਕਿਸਾਨ, ਕੀ ਨਾਮ ਹੈ ਵੀ?
ਬਚਨ ਸਿੰਘ ਵੀਰ ਜੀ।
ਇਹ ਜਿਹੜਾ ਤੁਹਾਡੇ ਪਿੰਡ ਕਣਕ ਦਾ ਨੁਕਸਾਨ ਹੋਇਆ, ਇਹਨੂੰ ਕਿਵੇਂ ਦੇਖਦੇ ਹੋ ਜੀ?
ਬਹੁਤ ਮਾੜਾ ਕੰਮ ਹੋਇਆ ਵੀਰ ਜੀ।
ਇਹ ਕਿੰਨੇ ਕਿੱਲੇ ਕਣਕ ਦੇ ਸੀ ਜੀ?
3 ਕਿੱਲੇ ਜੀ।
3 ਕਿੱਲੇ।
ਹਾਂਜੀ।
ਤੇ ਨਾੜ ਕਿੰਨਾ ਸੀਗਾ ਜੀ?
ਹੈਗੇ ਨੇ 25-30 ਕਿੱਲੇ ਨਾੜ ਦੇ ਨੇ ਜੀ।
25-30 ਕਿੱਲੇ ਨਾੜ ਦੇ ਨੇ ਜੀ। ਤੇ ਇਹ ਫਿਰ ਮਤਲਬ ਬੁਝਾਈ ਕਿਵੇਂ ਅੱਗ?
ਇਹ ਜ਼ਿਮੀਂਦਾਰ ਪੈ ਗਏ ਜੀ, ਟਰੈਕਟਰ ਲੈ ਕੇ ਵਗ ਗਏ ਕੁਛ ਪਿੰਡ ਦੇ, ਕੁਛ ਗੱਡੀਆਂ ਆ ਗਈਆਂ, ਸਹਿਜਪੁਰੇ ਤੋਂ ਬੰਦੇ ਆ ਕੇ ਬੁਝਾ ਲਈ। ਅੱਛਾ। ਬਹਾ ਪੈ ਗਿਆ ਮੂਹਰੇ, ਪਏ ਕਰਕੇ ਅੱਗ ਬੁਝ ਗਈ। ਸਹਿਜਪੁਰੇ ਸਮਾਣੇ ਨੂੰ ਬਹਾ ਜਾਂਦਾ ਜੀ ਜਿਹੜਾ।
ਅੱਛਾ, ਮੂਹਰੇ ਬਹਾ ਆ ਗਿਆ, ਉਹਦੇ ਕਰਕੇ ਅੱਗ ਕੰਟਰੋਲ ਹੋ ਗਈ।
ਹਾਂਜੀ।
ਪ੍ਰਸ਼ਾਸਨ ਨੂੰ ਨਹੀਂ ਮਤਲਬ ਅਪੀਲ ਕੀਤੀ ਸੀ ਅੱਗ ਬਾਰੇ?
ਕੀਤੀ ਸੀ ਜੀ, ਜਦ ਨੂੰ ਆਇਆ ਸੀ ਉਦੋਂ ਅੱਗ ਬੁਝਾ ਲਈ ਸੀ।
ਅੱਛਾ, ਜਦ ਨੂੰ ਪ੍ਰਸ਼ਾਸਨ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚੀਆਂ, ਉਦੋਂ ਤੱਕ ਅੱਗ ਤੇ ਕਾਬੂ ਪਾ ਲਿਆ ਹੈ?
ਕਾਬੂ ਪਾ ਲਿਆ ਸੀ ਟਰੈਕਟਰ।
ਅੱਛਾ, ਅੱਛਾ। ਹੋਰ ਮਤਲਬ ਇਹ ਗਰੀਬ ਕਿਸਾਨ ਦਾ ਤੁਹਾਡੇ ਪਿੰਡ ਦਾ
ਹਾਂ ਜੀ, ਹਾਂ, ਮਿਲਣਾ ਚਾਹੀਦਾ ਮੁਆਵਜ਼ਾ ਜੀ।
ਇਹ ਸਾਡੀਆਂ ਸਮਾਜ ਸੇਵੀ ਸੰਸਥਾਵਾਂ ਨੇ, ਕਿਸਾਨ ਜਥੇਬੰਦੀਆਂ ਨੇ ਜੀ, ਹੋਰ ਜਿੰਨੀਆਂ ਵੀ ਸਾਡੀਆਂ ਸਮਾਜ ਸੇਵੀ ਸੰਸਥਾਵਾਂ, NGOਆਂ, ਸਾਡੇ NRI ਕਿਸਾਨ ਭਰਾ ਨੇ ਤੇ ਪ੍ਰਸ਼ਾਸਨ ਹੈ, ਉਹਨਾਂ ਨੂੰ ਕੋਈ ਅਪੀਲ ਕਰਨੀ ਚਾਹੁੰਦੇ ਹੋ ਜੀ ਵੀ ਹੈਂਡੀਕੈਪਟ ਹੈ ਵਿਚਾਰਾ?
ਵੀ ਇਹਨੂੰ ਮੁਆਵਜ਼ਾ ਮਿਲਣਾ ਚਾਹੀਦਾ ਜੀ, ਜਿੰਨੀ ਇਹਦੀ ਫਸਲ ਮੱਚੀ, ਇਹਨੂੰ ਮੁਆਵਜ਼ਾ ਮਿਲਣਾ ਚਾਹੀਦਾ।
ਅਸੀਂ ਤਾਂ ਇਹੀ ਗੱਲ ਕਹਿ ਸਕਦੇ ਹਾਂ ਵੀ ਇਹਨੂੰ ਮੁਆਵਜ਼ਾ ਮਿਲਣਾ ਚਾਹੀਦਾ ਜਿੰਨੀ ਇਹਦੀ ਫਸਲ ਮੱਚੀ ਹੈ।
ਵੀ ਹੈਂਡੀਕੈਪਡ ਪਰਿਵਾਰ ਹੈ।
ਹਾਂਜੀ, ਹੈਂਡੀਕੈਪ।
ਸੋ ਧੰਨਵਾਦ ਜੀ। ਸਾਡੇ ਨਾਲ ਨੇ ਪਿੰਡ ਦੋਦੜਾ ਦੇ ਕਿਸਾਨ ਜਸਵੀਰ ਸਿੰਘ, ਜੋ ਕਿ ਤੁਸੀਂ ਦੇਖ ਰਹੇ ਹੋ ਹੈਂਡੀਕੈਪਡ ਨੇ। ਆ ਦਿਖਾਇਓ ਜੀ, ਗਰੀਬ ਕਿਸਾਨ ਦਾ ਕਣਕ ਦਾ ਨੁਕਸਾਨ ਹੋ ਗਿਆ। ਇਹ ਬੋਲਣ ਤੋਂ ਵਿਚਾਰੇ ਅਸਮਰਥ ਨੇ, ਕਹਿੰਦੇ ਮੈਂ ਬੋਲਿਆ ਨਹੀਂ ਕਦੇ। ਇਹਨਾਂ ਵੱਲੋਂ ਮੈਂ ਕਹਿ ਰਿਹਾ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਨੂੰ, ਕਿਸਾਨ ਜਥੇਬੰਦੀਆਂ ਨੂੰ, ਸਾਡੇ NRI ਭਰਾਵਾਂ ਨੂੰ, ਪ੍ਰਸ਼ਾਸਨ ਨੂੰ ਪੁਰਜ਼ੋਰ ਬੇਨਤੀ ਹੈ ਵੀ ਇਸ ਗਰੀਬ ਕਿਸਾਨ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਜਿਹਦੇ ਕਿ ਤੁਸੀਂ ਆਪਾਂ ਦੇਖਿਆ ਹੀ ਹੈ, 3 ਕਿੱਲੇ ਸੜ ਕੇ, 3 ਤੋਂ 3.5 ਕਿੱਲਿਆਂ ਦੇ ਕਰੀਬ ਉਹ ਰਕਬਾ ਬਣਦਾ ਹੈ, ਜੋ ਸੜ ਕੇ ਬਿਲਕੁਲ ਕਣਕ ਸੁਆਹ ਹੋ ਗਈ। ਉਹਦੇ ਨਾਲ ਜਿਹੜਾ ਕਣਕ ਦਾ ਨਾੜ ਸੀਗਾ, ਤਕਰੀਬਨ 30 ਤੋਂ 40 ਕਿੱਲਿਆਂ ਦੇ ਵਿਚਕਾਰ ਸੀਗਾ, ਉਹ ਵੀ ਸੜ ਕੇ ਸੁਆਹ ਹੋ ਗਿਆ। ਜਿਹਦੀ ਕਿਸਾਨਾਂ ਨੇ ਤੂੜੀ ਬਣਾਉਣੀ ਸੀ, ਉਹ ਬੁਰੀ ਤਰ੍ਹਾਂ ਸੜ ਕੇ ਸੁਆਹ ਹੋ ਗਿਆ। ਇਹ ਪ੍ਰਸ਼ਾਸਨ ਵੱਲੋਂ ਜਸਵੀਰ ਸਿੰਘ ਜੀ, ਤੁਸੀਂ ਦੇਖ ਰਹੇ ਹੋ, ਵਿਚਾਰਾ ਹੈਂਡੀਕੈਪਟ ਹੈ। ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਮਾੜਾ ਜਿਹਾ ਦਿਖਾਉਣਗੇ। ਜਸਵੀਰ ਸਿੰਘ ਜੀ ਹੈਂਡੀਕੈਪਟ ਨੇ, ਬੋਲਣ ਤੋਂ ਸਮਰੱਥ ਨੇ, ਕਹਿੰਦੇ ਮੈਂ ਬੋਲਿਆ ਨਹੀਂ ਕਦੇ। ਤੇ ਮਤਲਬ ਇਹਨਾਂ ਨੇ ਇਹੀ ਬੇਨਤੀ ਕੀਤੀ ਹੈ ਪੁਰਜ਼ੋਰ ਵੀ ਮੇਰੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਤੇ ਸਾਡੇ ਨਾਲ ਨੇ ਪਿੰਡ ਦੋਦੜਾ ਦੇ, ਹਾਂ, ਸਾਡੇ ਨਾਲ ਨੇ ਪਿੰਡ ਦੋਦੜਾ ਦੇ ਕਿਸਾਨ। ਬਾਪੂ ਜੀ, ਕੀ ਨਾਮ ਹੈ ਜੀ?
ਅਜੈਬ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਪਿੰਡ ਦੋਦੜਾ ਹੈ ਜੀ।
ਇਹ ਜਿਹੜਾ ਤੁਹਾਡੇ ਪਿੰਡ ਨੁਕਸਾਨ ਹੋਇਆ, ਇਹਨੂੰ ਕਿਵੇਂ ਦੇਖਦੇ ਹੋ ਜੀ?
ਬਹੁਤ ਮਾੜਾ ਹੋਇਆ ਜੀ, ਬਹੁਤ ਜ਼ਿਆਦਾ ਕਣਕ ਹੀ ਮੱਚੀ ਗਈ। ਆਪਣੇ ਨਾੜ ਤੋਂ ਪਤਾ ਹੀ ਤੁਹਾਨੂੰ ਕਿਰਪਾ 30-40 ਕਿੱਲੇ ਮੱਚ ਗਏ।
ਕਿੰਨੇ ਮੱਚ ਗਏ ਜੀ ਨਾੜ ਦੇ?
30-40 ਕਿੱਲੇ ਹੋ ਗਏ ਸਾਰਾ ਸਮਾਨ ਜੀ। 30 ਕਿੱਲੇ, 40, 35 ਲਾ ਲਾ, 40 ਲਾ ਲਾ। ਹਾਂ ਜੀ।
35, 40। ਕਣਕ?
ਕਣਕ ਜੀ ਮੱਚ ਗਈ ਜੀ, ਕਹਿੰਦਾ 1.5 ਕਿੱਲੇ, 2 ਕਿੱਲੇ ਵਾਂਗੂ, 1.5 ਕਿੱਲੇ ਵਾਂਗੂ।
ਕੋਈ ਸਾਡੀਆਂ ਸਮਾਜ ਸੇਵੀ ਸੰਸਥਾਵਾਂ ਨੇ, ਕਿਸਾਨ ਯੂਨੀਅਨਾਂ ਨੇ, ਸਾਡੇ NRI ਭਰਾ ਨੇ, ਹੋਰ ਜਿੰਨੀਆਂ ਵੀ ਸਮਾਜ ਸੇਵੀ ਸੰਸਥਾਵਾਂ ਨੇ, NGOਆਂ ਨੇ, ਪ੍ਰਸ਼ਾਸਨ ਹੈ, ਉਹਨਾਂ ਤੋਂ ਕੋਈ ਮਦਦ ਦੀ ਅਪੀਲ ਕਰਨੀ ਚਾਹੋਗੇ ਜੀ?
ਮਦਦ ਤਾਂ ਇਹ ਜੀ, ਗਰੀਬ ਆਦਮੀ ਆ, ਗਰੀਬ ਆਦਮੀ, ਮਜ਼ਦੂਰ ਆਦਮੀ ਆ, ਚਾਰੇ ਪਾਸੇ ਨਾੜ ਹੈ ਜੇ ਕਣਕ ਹੈ ਜੀ, ਮਜ਼ਦੂਰ ਆਪਾਂ ਮਸਾਂ ਕਮਾਉਂਦੇ ਆ, ਰੇਸ ਪਰੇਹਾਂ ਕਰਦੇ ਆ। ਹੁਣ ਹੱਥ ਨੇ ਮਾਲਕ ਨੇ ਦੇਣ ਲੱਗੇ ਹੱਥ ਚੋਂ ਖੋਹ ਲਈ। ਹੁਣ ਤੁਹਾਡੇ ਭੈਣ ਭਾਈ ਕੋਈ ਮਦਦ ਕਰੇ ਆਪਣੀ, ਜਿਹੜੀ ਕਹਿੰਦਾ ਸਰਕਾਰ ਹੈ ਜਾਂ ਮੌਕੇ ਦੀ ਹੋਰ ਹੈ ਜੀ, ਉਹ ਕਹਿੰਦਾ ਮਿਲਣਾ ਚਾਹੀਦਾ ਜੀ। ਪਤਾ ਹੀ ਨਹੀਂ ਕਹਿ ਸਕਦੇ, ਬੇਨਤੀ ਹੈ ਜੀ।
ਸੋ ਬੇਨਤੀ ਹੈ ਵੀ ਮੁਆਵਜ਼ਾ ਮਿਲਣਾ ਚਾਹੀਦਾ ਜੀ। ਨੁਕਸਾਨ ਕਿੰਨਾ ਕੁ ਹੋ ਗਿਆ ਜੀ?
ਨੁਕਸਾਨ ਤਾਂ ਜੀ ਹੁਣ ਤੁਹਾਨੂੰ ਦੱਸਤਾ ਜੀ, ਬਸ ਇੰਨਾ ਹੋ ਗਿਆ ਇਹਨੂੰ ਕਿ ਮੈਂ ਇੰਨਾ ਕਹਿ ਨਹੀਂ ਸਕਦਾ, ਮੈਂ ਪੜ੍ਹਿਆ ਹੋਇਆ ਨਹੀਂ ਹੈਗਾ ਜੀ ਬਸ। ਹਾਂ ਜੀ।
ਵੀ ਵੱਧ ਤੋਂ ਵੱਧ ਮਿਲਣਾ ਚਾਹੀਦਾ, ਮੁਆਵਜ਼ਾ ਮਿਲਣਾ ਚਾਹੀਦਾ।
ਕਣਕ ਜੇ ਖਰਚੇ ਨਹੀਂ, ਜੇ ਕੋਈ ਹੋਰ ਹੈ ਨੁਕਸਾਨ ਹੋ ਗਿਆ। ਅਜੇ ਵਿਚਾਰੇ ਕੇ ਮੱਝਾਂ ਦੀਆਂ ਗਾਂ 35-40 ਅਗਲੇ ਦੀਆਂ, ਉਹ ਵੀ ਵਿੱਚ ਅਜੇ ਆਈਆਂ ਨੇ ਵਿੱਚ ਸੇਕ ਤਾਂ ਉਹਨਾਂ ਨੂੰ ਵੀ ਲੱਗਿਆ ਹੋਣਾ ਗਾਂ ਦੀਆਂ।
ਹਾਂਜੀ, ਇੰਨੀ ਕਹਿਣਾ ਬੇਨਤੀ ਹੈ ਸਾਡੀ।
ਬਹੁਤ ਠੀਕ ਆ। ਕੀ ਨਾਮ ਆ ਬਾਪੂ ਜੀ?
ਗੁਰਮੇਲ ਸਿੰਘ।
ਗੁਰਮੇਲ ਸਿੰਘ, ਕਿਹੜਾ ਪਿੰਡ ਹੈ ਜੀ?
ਦੋਦੜਾ ਜੀ, ਦੋਦੜਾ।
ਇਹ ਜਿਹੜਾ ਤੁਹਾਡੇ ਪਿੰਡ ਨੁਕਸਾਨ ਹੋਇਆ, ਇਹਨੂੰ ਕਿਵੇਂ ਦੇਖਦੇ ਹੋ ਜੀ?
ਬਹੁਤ ਮਾੜਾ ਹੋ ਗਿਆ ਜੀ, ਜ਼ਿਆਦੇ ਬਹੁਤ ਨੁਕਸਾਨ ਹੋ ਗਿਆ।
ਤੇ ਕਿੰਨੀ ਕੁ ਕਣਕ ਸੜ ਕੇ ਸੁਆਹ ਹੋ ਗਈ ਜੀ?
ਕਣਕ ਸੜ ਗਈ, 2-3 ਕਿੱਲੇ ਕਹਿੰਦੇ ਨੇ ਸੜ ਗਏ, ਤੇ ਬਾਕੀ ਦਾ ਦੂਜਾ ਲਾਂਗਾ ਬਹੁਤ ਸੜ ਗਿਆ।
ਹੈ ਜੀ?
ਹਾਂ ਜੀ।
ਅੱਛਾ, ਅੱਛਾ, ਲਾਂਗੇ ਦਾ ਨੁਕਸਾਨ ਹੋ ਗਿਆ।
ਹਾਂ ਜੀ।
ਸਾਡੀਆਂ ਸਮਾਜ ਸੇਵੀ ਸੰਸਥਾਵਾਂ ਨੇ, ਕਿਸਾਨ ਯੂਨੀਅਨਾਂ ਨੇ ਤੇ ਹੋਰ ਜਿੰਨੀਆਂ ਵੀ NGO ਨੇ, ਸਮਾਜ ਸੁਧਾਰਕ ਸੰਸਥਾਵਾਂ ਨੇ ਤੇ ਸਾਡਾ NRI ਭਰਾ ਨੇ ਤੇ ਪ੍ਰਸ਼ਾਸਨ ਹੈ, ਉਹ ਤੋਂ ਕੋਈ ਮਦਦ ਦੀ ਅਪੀਲ ਵੀ?
ਹਾਂ, ਚਾਹੀਦੀ ਹੈ ਜੀ ਜ਼ਰੂਰ ਮਦਦ ਤਾਂ।
ਕੀ ਮਦਦ ਦੀ ਕੀ ਅਪੀਲ ਕਰਨੀ ਚਾਹੁੰਦੇ ਹੋ ਜੀ?
ਜਿਵੇਂ ਦੇਖ ਲਓ ਜੀ ਹੁਣ।
ਗਰੀਬ ਕਿਸਾਨ ਹੈ ਵੀ ਇਹਦੀ ਵੱਧ ਤੋਂ ਵੱਧ।
ਹੋਰ ਬਾਹਾਂ ਵਿਚਾਰੇ ਦੇ ਹੈ ਹੀ ਨਹੀਂ, ਹੱਥ ਨਹੀਂ ਹੈ।
ਹੈਂਡੀਕੈਪਟ ਹੈ ਵਿਚਾਰਾ, ਹੈਂਡੀਕੈਪਟ ਗਰੀਬ ਕਿਸਾਨ ਹੈ, ਵੀ ਵੱਧ ਤੋਂ ਵੱਧ ਮਦਦ।
ਹਾਂ ਜੀ ਹਾਂ, ਵੱਧ ਤੋਂ ਵੱਧ ਹੋਣੀ ਚਾਹੀਦੀ ਹੈ।
ਮਦਦ ਹੋਣੀ ਚਾਹੀਦੀ ਹੈ। ਸੋ ਸਾਰਿਆਂ ਵੱਲੋਂ, ਸਾਡੇ ਨਾਲ ਹੋਰ ਨੇ ਕਿਸਾਨ। ਬਾਪੂ ਜੀ, ਕੀ ਨਾਮ ਹੈ ਜੀ?
ਅਮੀਰ ਸਿੰਘ ਆ ਜੀ।
ਹੈਂ ਜੀ?
ਅਮੀਰ ਸਿੰਘ ਆ।
ਅਮੀਰ ਸਿੰਘ ਜੀ, ਬਾਪੂ ਜੀ, ਇਹ ਜਿਹੜਾ ਤੁਹਾਡੇ ਪਿੰਡ ਕਣਕ ਦਾ ਨੁਕਸਾਨ ਹੋਇਆ, ਕਣਕ ਨੂੰ ਅੱਗ ਲੱਗੀ ਹੈ, ਇਹਨੂੰ ਕਿਵੇਂ ਦੇਖਦੇ ਹੋ ਜੀ?
ਜੀ, ਕੱਲ੍ਹ 11 ਵਜੇ ਲੱਗੀ ਹੈ ਜੀ। ਬਹੁਤ ਗਰੀਬ ਸੀ ਵਿਚਾਰਾ, ਹੈਂਡੀਮੈਨ।
ਔਰ ਹੈਂਡੀਕੈਪਟ ਹੈ ਵਿਚਾਰਾ।
ਜੀ ਹਾਂ, 25-30 ਕਿੱਲਿਆਂ ਦਾ ਗਾਹਾਂ ਨਾੜ ਸੜ ਗਿਆ ਜੀ। 3.5 ਕਿੱਲੇ ਇਹਦੇ ਤੇ ਕਣਕ ਦੇ ਜਿਹੜੇ ਸੜੇ ਨੇ ਜੀ।
ਹਾਂਜੀ।
ਇਹਦੀ ਵੱਧ ਤੋਂ ਵੱਧ ਮਦਦ ਹੋਣੀ ਚਾਹੀਦੀ ਹੈ ਜੀ, ਗਰੀਬ ਆਦਮੀ ਆ ਇਹ ਤਾਂ।
ਇਹ ਜਿਹੜਾ ਨੁਕਸਾਨ ਹੋਇਆ, ਇਹਨੂੰ ਕਿਵੇਂ ਦੇਖਦੇ ਹੋ ਜੀ?
ਇਹ ਤਾਂ ਜੀ ਹੁਣ ਆਝਾ ਬੰਦਾ, ਇਹ ਹੱਥ ਕੱਟੇ ਹੋਏ ਨੇ ਜੀ, ਇਹਨੂੰ ਕੋਈ ਸਹਾਇਤਾ ਹੋਣੀ ਚਾਹੀਦੀ ਹੈ ਸਰਕਾਰ ਨੂੰ, ਇਹਦੀ ਮਦਦ ਹੋ ਜੇ ਮਾੜੀ ਮੋਟੀ ਵਿਚਾਰੇ ਦੀ।
ਹਾਂ, ਉਹੀ ਅਸੀਂ ਕਹਿੰਦੇ ਹਾਂ ਜੀ। ਇਹ ਕਣਕ ਦਾ ਕਿੰਨਾ ਨੁਕਸਾਨ ਹੋਇਆ ਜੀ?
ਇਹ ਜੀ ਕਣਕ ਦਾ ਹੋਣਾ 3.5 ਕਿੱਲਿਆਂ ਦਾ ਨੁਕਸਾਨ ਹੋ ਗਿਆ ਜੀ ਇਹਦਾ।
3.5 ਕਿੱਲੇ ਜੀ।
ਹਾਂ ਜੀ, ਹਾਂ ਜੀ।
ਤੇ ਨਾੜ?
ਨਾੜ ਮੱਚ ਗਏ ਹੋਣੇ ਜੀ 25-26 ਕਿੱਲੇ।
ਤੇ ਸਾਡੇ NGO ਨੇ, ਸਾਡੀਆਂ ਸਮਾਜ ਸੇਵੀ ਸੰਸਥਾਵਾਂ ਨੇ, ਹੋਰ ਸਾਡੇ NRI ਭਰਾ ਨੇ, ਪ੍ਰਸ਼ਾਸਨ ਹੈ, ਉਹਨਾਂ ਨੂੰ ਕੋਈ ਅਪੀਲ ਕਰਨੀ ਚਾਹੁੰਦੇ ਮਦਦ ਦੀ?
ਉਹਨਾਂ ਨੂੰ ਵੀ ਇਹੀ ਅਪੀਲ ਕਰਦਾ ਜੀ, ਇਹਨਾਂ ਦੀ ਮਦਦ ਕਰਨ ਮਾੜੀ ਮੋਟੀ, ਡੰਗਰਾਂ ਦਾ ਵੀ ਸਾਲ ਦੇਖ ਲਓ ਕਿਵੇਂ ਲੰਘੂਗਾ, ਬੰਦਿਆਂ ਦਾ ਵੀ ਕਿਵੇਂ ਲੰਘੂਗਾ, ਹੈਂ। ਆਹੀ ਮਦਦ ਕਰਦੇ ਆ ਵੀ ਮਾੜੀ ਮੋਟੀ ਇਹਨਾਂ ਦੀ ਸਹਾਇਤਾ ਹੋਣੀ ਚਾਹੀਦੀ ਹੈ।
ਸੋ ਅਸੀਂ ਵੀ ਅਪੀਲ ਕਰਦੇ ਹਾਂ ਵੀ ਕਿਸਾਨ ਜਸਵੀਰ ਸਿੰਘ ਦੀ, NRI ਭਰਾ, ਸਮਾਜ ਸੇਵੀ ਸੰਸਥਾਵਾਂ ਜਿੰਨੀਆਂ ਵੀ ਨੇ, NGO ਨੇ, ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਇਸ ਗਰੀਬ ਕਿਸਾਨ ਦੀ ਮਦਦ ਕੀਤੀ ਜਾਵੇ ਤਾਂ ਕਿ ਇਹਦੇ ਹੋਏ ਨੁਕਸਾਨ ਦੀ ਕੁਛ ਨਾ ਕੁਛ ਭਰਪਾਈ ਹੋ ਸਕੇ। ਮੈਂ ਤੁਹਾਡਾ ਆਪਣਾ ਅਮਨ ਸਿੱਧੂ ਮੱਲੇਵਾਲ, ਚੈਨਲ Punjab Te Punjabiyat। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ, ਤਾਂ ਕਿ ਇਸ ਗਰੀਬ ਕਿਸਾਨ ਦੀ ਮਦਦ ਹੋ ਸਕੇ। ਧੰਨਵਾਦ ਜੀ।